ਕੀ ਕਿਸੇ ਇਨਸਾਨ ਨੂੰ ਇੰਨਾ ਪਤਾ ਹੁੰਦਾ ਵੀ ਜਿਹੜੇ ਦੇਸ਼ ਦੀ ਤਰੱਕੀ ਦੇ ਲਈ ਉਹ ਆਪਣੇ ਪਰਿਵਾਰ ਨੂੰ ਅਣਦੇਖਿਆ ਕਰ ਰਿਹਾ, ਦਿਨ ਰਾਤ ਮਿਹਨਤ ਕਰ ਰਿਹਾ, ਸਿਰਫ ਇੱਕੋ ਮਕਸਦ ਲੈ ਕੇ ਵੀ ਮੇਰੇ ਦੇਸ਼ ਦਾ ਨਾਮ ਉੱਚਾ ਹੋਵੇ, ਸੱਚਾ ਦੇਸ਼ ਭਗਤ ਹੋਣ ਦਾ ਸਬੂਤ ਦੇ ਰਿਹਾ, ਵੀ ਉਹੀ ਦੇਸ਼ ਉਸ ਬੰਦੇ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਠੋਕ ਦੂਗਾ, ਇੱਕ ਅਜਿਹਾ ਮੁਕੱਦਮਾ ਬਣਾ ਦੂਗਾ ਉਹੀ ਦੇਸ਼ ਕਿ ਜਿਹਦੇ ਵਿੱਚ ਨਾ ਕੋਈ ਵਕੀਲ ਕਰ ਸਕਦਾ, ਨਾ ਕੋਈ ਉਹਦੀ ਸੁਣਵਾਈ ਆ। 12 ਮਹੀਨੇ ਦੇ ਲਈ ਉਹਨੂੰ ਜੇਲ੍ਹ 'ਚ ਡੱਕਦਾ ਤੇ ਹੁਣ ਉਹਦੀ ਕੋਈ ਵੀ ਸੁਣਵਾਈ ਨਹੀਂ ਹੋਊਗੀ, ਪਰਿਵਾਰ ਨੂੰ ਵੀ ਮਿਲਣ ਨਹੀਂ ਦਿੱਤਾ ਜਾਊਗਾ, ਉਹ ਵੀ ਬਿਨਾਂ ਕਿਸੇ ਇਲਜ਼ਾਮ ਤੈਅ ਕੀਤੇ ਪਹਿਲਾਂ। ਵਾਕਈ ਗੱਲ ਕਰਦੇ ਹਾਂ ਸੋਨਮ ਵਾਂਗਚੁਕ ਦੀ। ਸੋਨਮ ਵਾਂਗਚੁਕ ਦੇ ਨਾਲ ਕੀ ਅਜਿਹਾ ਕੁਝ ਵਾਪਰਿਆ ਵੀ ਉਹਨੂੰ ਦੇਸ਼ ਭਗਤ ਤੋਂ ਹਟਾ ਕੇ ਦੇਸ਼ ਦੇ ਗਦਾਰਾਂ ਦੇ ਵਿੱਚ ਗਿਣਨਾ ਸ਼ੁਰੂ ਕਰ ਦਿੱਤਾ? ਕੀ ਮਾੜੀ ਚੀਜ਼ ਜਾਂ ਬੁਰਾ ਆਪਣੇ ਦੇਸ਼ ਲਈ ਉਹਨੇ ਸੋਚਿਆ ਜਿਸ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ ਗਿਆ? ਸਾਰੀ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ, ਬਣੇ ਰਹੋ ਵੀਡੀਓ ਦੇ ਨਾਲ। ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ। ਸੋਨਮ ਵਾਂਗਚੁਕ ਮਸ਼ਹੂਰ ਇੰਜੀਨੀਅਰ, ਵਾਤਾਵਰਨ ਪ੍ਰੇਮੀ, ਉਹਨੂੰ ਪਹਿਲਾਂ ਹੀ ਪਤਾ ਸੀ ਵੀ ਉਹਦੇ ਉੱਪਰ ਭਾਰਤ ਸਰਕਾਰ ਮੁਕੱਦਮਾ ਕਰੂਗੀ ਤੇ ਉਹਨੂੰ ਜੇਲ੍ਹ ਦੇ ਵਿੱਚ ਡੱਕਿਆ ਜਾਊਗਾ। ਉਹਨਾਂ ਦੀ ਜ਼ਬਾਨੀ ਆ ਵੀਡੀਓ ਸੁਣੋ, ਕਲਿੱਪ।
वो चाहें हमें गिरफ्तार कर सकता है। मैं सोचता हूं कि मेरे जेल में होना देश को ज़्यादा जगाएगा मेरे बाहर होने से, क्योंकि देश नज़ारा देखेगा। जो आदमी देश विदेश से भारत के लिए मैग्सेसे से लेके रोलेक्स अवार्ड से लेके तीसियों पुरस्कार लाता है, 8 तो यूनिवर्सिटीज़ के ऑनररी डॉक्टरेट्स लाता है, देश का नाम ऊंचा करता है, यहाँ के ज्ञान को निर्यात करता है और चीन जैसे देशों के खिलाफ बायकॉट चाइनीज़ प्रोडक्ट्स का मुहिम चलाता है, जो आगे ले जाके सरकार भी उसे आगे बढ़ाती है। उसी आदमी को हम आज ऐसे दोषों में जेल डाल रहे हैं। ये नज़ारा जब वो देखेंगे तब वो समझेंगे कि आज देश कैसे चल रहा है।
ਕਲਿੱਪ ਸੁਣਨ ਤੋਂ ਬਾਅਦ ਤੁਸੀਂ ਸੋਚਿਆ ਹੋਊਗਾ ਵੀ ਇਹਨਾਂ ਦੀ ਦੇਣ ਕੀ ਆ। ਇਹਨਾਂ ਦੀ ਦੇਣ ਹੈਗੀ ਆ ਵੀ ਇਹਨਾਂ ਨੇ ਜਿਹੜੇ ਬੱਚੇ ਪੜ੍ਹ ਨਹੀਂ ਸਕਦੇ ਸੀ ਆਰਥਿਕ ਤੌਰ ਤੇ, ਜਾਂ ਉਹਨਾਂ ਨੂੰ ਐਡਮਿਸ਼ਨਾਂ ਨਹੀਂ ਮਿਲਦੀਆਂ ਸੀ, ਜਾਂ ਜਿਹੜੇ ਬੱਚੇ ਸਕੂਲਾਂ 'ਚੋਂ ਫੇਲ ਹੁੰਦੇ ਸੀ, ਉਹਨਾਂ ਦੇ ਲਈ ਸਕੂਲ ਬਣਾਇਆ, ਆਪਣੇ ਸਕੂਲ ਦੇ ਵਿੱਚ ਪੜ੍ਹਾਈ ਕਰਾਉਣੀ ਸ਼ੁਰੂ ਕੀਤੀ ਤੇ ਉਹਨਾਂ ਦਾ ਦਿਮਾਗੀ ਪੱਧਰ ਸੀ ਜਿਹੜਾ ਉੱਪਰ ਚੱਕਿਆ ਤੇ ਉਹ ਬੱਚਿਆਂ ਨੇ ਲੱਦਾਖ ਦਾ ਨਾਮ ਆ ਜਿਹੜਾ ਉਹ ਇੰਡੀਆ ਦੇ ਵਿੱਚ ਮਸ਼ਹੂਰ ਕਰਨਾ ਸ਼ੁਰੂ ਕੀਤਾ, ਲੱਦਾਖ ਦਾ ਸਿਰ ਉੱਚਾ ਕੀਤਾ। ਸੋਨਮ ਵਾਂਗਚੁਕ ਨੇ ਇੰਡੀਅਨ ਆਰਮੀ ਦੇ ਲਈ ਤੰਬੂ ਬਣਾਏ ਜਿਹੜੀ ਕਿ ਮਾਈਨਸ ਦੇ ਟੈਂਪਰੇਚਰ ਦੇ ਵਿੱਚ ਵੀ ਸੂਰਜ ਦੀ ਹੀਟ ਦੇ ਨਾਲ ਗਰਮ ਰਹਿੰਦੇ ਸੀ ਤੇ ਉੱਥੇ ਕੋਈ ਬਾਲਣ ਦੀ ਲੋੜ ਨਹੀਂ ਪੈਂਦੀ ਸੀ। ਤੇ ਭਾਰਤ ਦੇ ਵਿੱਚ ਅਜਿਹਾ ਪ੍ਰੋਜੈਕਟ ਬਣਨਾ ਇੱਕ ਚਮਤਕਾਰ ਦੇ ਬਰਾਬਰ ਸੀ।
ਸੋਨਮ ਵਾਂਗਚੁਕ ਨੇ ਲੱਦਾਖ ਦੇ ਕਿਸਾਨਾਂ ਦੇ ਲਈ ਪਾਣੀ ਦੀ ਇੱਕ ਅਜਿਹੀ ਵਿਧੀ ਤਿਆਰ ਕੀਤੀ ਜਿਹਦੇ ਵਿੱਚ ਸੋਕੇ ਦੇ ਦਿਨਾਂ ਦੇ ਵਿੱਚ ਵੀ ਲੱਦਾਖੀਆਂ ਨੂੰ ਪਾਣੀ ਮਿਲਦਾ ਸੀ, ਕਿਸਾਨਾਂ ਨੂੰ ਪਾਣੀ ਮਿਲਦਾ ਸੀ। ਕੁਦਰਤੀ ਮੁਸੀਬਤਾਂ ਦੇ ਨਾਲ ਘਿਰਿਆ ਹੋਇਆ ਲੱਦਾਖ, ਵਾਤਾਵਰਣ ਖਰਾਬ ਹੋਣ ਕਰਕੇ ਉੱਥੇ ਬਰਸਾਤ ਘੱਟ ਹੁੰਦੀ ਆ, ਜਿਸ ਦੇ ਮੱਦੇਨਜ਼ਰ ਉਹਨੇ ਆਰਟੀਫਿਸ਼ਲ ਬਰਫ਼ ਦੇ ਗਲੇਸ਼ੀਅਰ ਤਿਆਰ ਕੀਤੇ। ਜਦੋਂ ਗਰਮੀ ਦੇ ਦਿਨ ਆਉਂਦੇ ਸੀ, ਇਹ ਪਾਣੀ ਜਾਂ ਬਰਫ਼ ਪਿਘਲ ਪਿਘਲ ਕੇ ਪਾਣੀ ਬਣ ਕੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਜਾਣਾ ਸ਼ੁਰੂ ਹੋਇਆ ਤੇ ਉੱਥੇ ਖੇਤੀ ਹੋਣੀ ਸ਼ੁਰੂ ਹੋਈ। ਸੋਨਮ ਵਾਂਗਚੁਕ ਨੇ ਭਾਰਤ ਦਾ ਨਾਮ ਉੱਚਾ ਕਰਨ ਦੇ ਲਈ, ਭਾਰਤ ਦਾ ਸਿਰ ਉੱਚਾ ਕਰਨ ਦੇ ਲਈ ਕਈ ਅੰਤਰਰਾਸ਼ਟਰੀ ਪੱਧਰ ਦੀ ਮੀਟਿੰਗਾਂ ਦੇ ਵਿੱਚ ਭਾਰਤ ਦੀ ਸਰਕਾਰ ਦੀ, ਮੋਦੀ ਦੀ ਤਾਰੀਫ ਕੀਤੀ। ਪਾਕਿਸਤਾਨ ਦੇ ਵਿੱਚ ਜਾ ਕੇ ਵੀ ਮੋਦੀ ਸਰਕਾਰ ਦੀ ਤਾਰੀਫ ਕੀਤੀ। ਇੰਨਾ ਕੁਝ ਕਰਨ ਦੇ ਬਾਵਜੂਦ ਵੀ ਅੰਤ ਦੇ ਵਿੱਚ ਜਿਹੜਾ ਸੋਨਮ ਵਾਂਗਚੁਕ ਸੀ, ਉਹਦੇ ਪੱਲੇ ਗੱਦਾਰੀ ਹੀ ਆਈ। ਦੋਸ਼ ਲਗਾ ਦਿੱਤੇ ਗਏ, ਇੱਕ ਝਟਕੇ ਦੇ ਵਿੱਚ ਦੇਸ਼ ਭਗਤੀ ਖਤਮ ਕਰ ਦਿੱਤੀ ਗਈ, ਜਿਹੜੇ ਇਨਸਾਨ ਨੇ ਇੱਕ ਸਮੇਂ ਬੀਜੇਪੀ ਦੀ ਸਰਕਾਰ ਦੀ ਸਪੋਰਟ ਕੀਤੀ ਸੀ। 370 ਹਟਾਈ, ਸਭ ਤੋਂ ਪਹਿਲਾਂ ਸੋਨਮ ਵਾਂਗਚੁਕ ਖੁਸ਼ ਹੋਇਆ। ਉਹਨੇ ਸੋਚਿਆ ਵੀ ਹੁਣ 370 ਹਟ ਗਈ ਆ, ਸਾਨੂੰ ਯੂਨੀਅਨ ਟੈਰੀਟਰੀ ਬਣਾ ਦਿੱਤਾ ਗਿਆ ਤੇ ਬੀਜੇਪੀ ਸਰਕਾਰ ਨੇ ਸਾਡੇ ਲਈ ਸੋਚਿਆ ਤੇ ਸਾਡੇ ਅਧਿਕਾਰਾਂ ਦੇ ਉੱਪਰ ਹੁਣ ਬੀਜੇਪੀ ਸਰਕਾਰ ਆ ਜਿਹੜੀ ਗੱਲ ਕਰੂਗੀ ਤੇ ਸਾਡੇ ਲੋਕ ਜਿਹੜੇ ਲੱਦਾਖੀ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਨੌਕਰੀਆਂ ਮਿਲਣਗੀਆਂ, ਸਾਡੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਸੇਫ ਹੋ ਜਾਣਗੀਆਂ। ਸਮਾਂ ਬਦਲਦਾ ਗਿਆ, ਕਈ ਸਾਲ ਲੰਘੇ, ਸਰਕਾਰ ਆਪਣੇ ਵਾਅਦਿਆਂ ਤੋਂ ਮੁੱਕਰ ਗਈ, ਅਡਾਨੀ ਅੰਬਾਨੀ ਹੋਣਾ ਸ਼ੁਰੂ ਹੋ ਗਿਆ, ਇੰਟਰਨੈਸ਼ਨਲ ਟ੍ਰੇਡ ਸ਼ੁਰੂ ਹੋਣ ਲੱਗ ਗਈ, ਸੰਧੀਆਂ ਹੋ ਗਈਆਂ ਚਾਈਨਾ ਦੇ ਨਾਲ ਮਾਲ ਭੇਜਣ ਦੀਆਂ, ਪਰ ਲੱਦਾਖ ਦਾ ਨਾਮ ਕਿਤੇ ਵੀ ਨਹੀਂ ਆਇਆ। ਜਦੋਂ ਇਹ ਚੀਜ਼ ਵਾਂਗਚੁਕ ਨੂੰ ਪਤਾ ਚੱਲੀ, ਸੋਨਮ ਵਾਂਗਚੁਕ ਨੇ ਆਵਾਜ਼ ਉਠਾਉਣੀ ਸ਼ੁਰੂ ਕੀਤੀ, ਸਿਕਸਥ ਸ਼ਡਿਊਲ ਦੀ ਗੱਲ ਆ ਜਿਹੜੀ ਉਹ ਸ਼ੁਰੂ ਕੀਤੀ। ਇਸ ਵਿੱਚ ਸਟੇਟਹੁੱਡ ਦੀ ਗੱਲ ਆਈ ਵੀ ਲੋਕ ਨੇ ਜਿਹੜੇ ਉਹ ਆਪਣੇ ਅਧਿਕਾਰ ਆਪ ਚੁਣਨਗੇ ਲੱਦਾਖ ਦੇ ਵਿੱਚ, ਲੱਦਾਖ ਨੂੰ ਅਧਿਕਾਰ ਬਣਾਉਣ, ਕਾਨੂੰਨ ਬਣਾਉਣ ਦੇ ਵਿੱਚ ਪਹਿਲ ਤਾਂ ਹਾਸਲ ਹੋਣੀ ਚਾਹੀਦੀ ਆ। ਲੱਦਾਖ ਦੀਆਂ ਜ਼ਮੀਨਾਂ ਵਿਦਆਊਟ ਲੱਦਾਖ ਦੀ ਮਨਜ਼ੂਰੀ, ਲੱਦਾਖੀ ਲੋਕਾਂ ਦੀ ਮਨਜ਼ੂਰੀ ਕੋਈ ਨਹੀਂ ਲੈ ਸਕਦਾ। ਲੱਦਾਖੀਆਂ ਨੂੰ ਨੌਕਰੀ ਦਿੱਤੀ ਜਾਊਗੀ, ਜਿਹੜੀ ਵੀ ਡਿਵੈਲਪਮੈਂਟ ਲੱਦਾਖ ਦੇ ਵਿੱਚ ਹੋਊਗੀ ਪਹਿਲ ਦੇ ਆਧਾਰ ਤੇ ਲੱਦਾਖੀਆਂ ਨੂੰ ਨੌਕਰੀ ਚਾਹੀਦੀ ਆ। ਭਾਸ਼ਾ ਤੇ ਸੱਭਿਆਚਾਰ ਨੂੰ ਬਚਾਇਆ ਜਾਊਗਾ, ਕੋਈ ਵੀ ਗਲਤ ਅਨਸਰ ਆ ਕੇ ਉੱਥੇ ਕੋਈ ਵੀ ਕ੍ਰਾਈਮ ਨਹੀਂ ਕਰਨਗੇ। ਸੋ ਇਹ ਡਿਮਾਂਡ ਸੀਗੀ ਇਹਨਾਂ ਲੋਕਾਂ ਦੀ। ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਸ਼ੁਰੂ ਹੁੰਦੇ ਨੇ ਤੇ ਗੌਰਮੈਂਟ ਇਹਨਾਂ ਚੀਜ਼ਾਂ ਨੂੰ ਚੁੱਪ ਕਰਕੇ ਦੇਖਦੀ ਰਹਿੰਦੀ ਹੈ, ਕੀ ਹੋ ਰਿਹਾ, ਕੀ ਹੋ ਰਿਹਾ। ਭੁੱਖ ਹੜਤਾਲਾਂ ਹੁੰਦੀਆਂ, ਪੈਦਲ ਮਾਰਚ ਸ਼ੁਰੂ ਹੁੰਦੇ ਨੇ, ਫਿਰ ਲੋਕ ਇਕੱਠੇ ਹੁੰਦੇ ਨੇ, ਸਾਬਕਾ ਫੌਜੀ ਇਕੱਠੇ ਹੁੰਦੇ ਨੇ, 10 ਸਤੰਬਰ ਨੂੰ ਭੁੱਖ ਹੜਤਾਲ ਤੇ ਬਹਿੰਦੇ ਨੇ। ਹੌਲੀ ਹੌਲੀ ਕਰਦੇ ਕਰਦੇ ਇਹ ਜਿਹੜਾ ਪ੍ਰੋਟੈਸਟ ਹੁੰਦਾ ਇੱਕ ਹਿੰਸਾ ਦੇ ਵਿੱਚ ਬਦਲ ਜਾਂਦਾ। ਕਿਹਾ ਜਾਂਦਾ ਵੀ ਜਿਹੜੇ ਨੌਜਵਾਨ ਸੀ ਉਹਨਾਂ ਦੇ ਵਿੱਚ ਗੁੱਸਾ ਭਰ ਗਿਆ ਸੀ, ਕਿਉਂਕਿ ਜਿਹੜੇ ਭੁੱਖ ਹੜਤਾਲ ਤੇ ਲੋਕ ਬੈਠੇ ਸੀ ਵਾਂਗਚੁਕ ਦੇ ਨਾਲ, ਉਹਨਾਂ ਦੇ ਵਿੱਚ ਦੋ ਦੀ ਸਿਹਤ ਕਾਫੀ ਜ਼ਿਆਦਾ ਵਿਗੜ ਗਈ ਸੀ ਤੇ ਲੋਕਾਂ ਤੋਂ ਇਹ ਚੀਜ਼ ਬਰਦਾਸ਼ਤ ਨਹੀਂ ਹੋਈ, ਜਿਸ ਕਰਕੇ ਉਹ ਸੜਕਾਂ ਤੇ ਇਕੱਠੇ ਹੋਏ, ਭੀੜ ਸੜਕਾਂ ਤੇ ਇਕੱਠੀ ਹੋਈ ਤੇ ਪੁਲਿਸ ਨੇ ਸਿੱਧੀ ਫਾਇਰਿੰਗ ਕੀਤੀ। ਫਾਇਰਿੰਗ ਕਰਨ ਤੋਂ ਬਾਅਦ ਇੰਟਰਨੈਟ ਸੇਵਾ ਜਿਹੜੀ ਬੰਦ ਕਰ ਦਿੱਤੀ ਗਈ ਤੇ ਲੋਕ ਹਿੰਸਾਵਾਦੀ ਹੋ ਗਏ ਤੇ ਪੁਲਿਸ ਦੀ ਫਾਇਰਿੰਗ ਦੇ ਵਿੱਚ ਵੀ ਕਈ ਲੋਕਾਂ ਦੀ ਜਾਨ ਚਲੇ ਗਈ, ਜਿਹਦੇ ਵਿੱਚ ਸਾਬਕਾ ਫੌਜੀ ਵੀ ਸ਼ਾਮਲ ਸੀਗੇ ਜਿਨ੍ਹਾਂ ਦੀ ਜਾਨ ਗਈ। ਸੋ ਇਹ ਚੀਜ਼ ਨੂੰ ਦੇਖਦੇ ਹੋਏ ਬੀਜੇਪੀ ਦੇ IT cell ਨੇ ਸਾਰਾ ਇਲਜ਼ਾਮ ਆ ਜਿਹੜਾ ਉਹ ਸੋਨਮ ਵਾਂਗਚੁਕ ਤੇ ਲਗਾ ਦਿੱਤਾ ਵੀ ਦੇਸ਼ ਧਰੋਹੀ ਆ ਵਾਂਗਚੁਕ, ਭੀੜ ਨੂੰ ਇਹਨੇ ਉਤਸਾਹਿਆ ਵੀ ਹਿੰਸਾ ਕਰੋ, ਵਾਇਲੇਸ਼ਨ ਕਰੋ। ਪਰ ਸੋਨਮ ਵਾਂਗਚੁਕ ਆਪਣੀ ਹਰ ਵੀਡੀਓ ਦੇ ਵਿੱਚ ਟਾਈਮ ਟੂ ਟਾਈਮ ਲੋਕਾਂ ਨੂੰ ਚੁਕੰਨੇ ਕਰਦੇ ਸੀ ਵੀ ਜਿਹੜਾ ਪ੍ਰੋਟੈਸਟ ਆ ਉਹ ਸ਼ਾਂਤਮਈ ਢੰਗ ਦੇ ਨਾਲ ਚੱਲਣਾ ਚਾਹੀਦਾ, ਹਿੰਸਾ ਸਾਡਾ ਰਸਤਾ ਨਹੀਂ ਹੈਗੀ, ਅਸੀਂ ਸ਼ਾਂਤਮਈ ਢੰਗ ਦੇ ਨਾਲ ਹੀ ਅੱਗੇ ਵਧਾਂਗੇ।
शांति को अनसुनी कर दें, एक बार अनशन, दो बार अनशन, 5 बार तक अनशन करे कोई, लेह से दिल्ली तक पैदल चले आए शांति से, और उसका भी कोई अनसुना कर दे तो फिर इस तरह के हालात आते।
ਇੰਨਾ ਕੁਝ ਕਹਿਣ ਤੋਂ ਬਾਅਦ ਵੀ ਉਹ ਹੀਟ ਅਪ ਦਾ ਮੂਮੈਂਟ ਸੀ ਜਦੋਂ ਭੀੜ ਨੇ ਕੋਈ ਗੱਲ ਨਹੀਂ ਸੁਣੀ ਤੇ ਵਾਇਲੇਸ਼ਨ ਕਰਤੀ, ਕਈ ਸਰਕਾਰੀ ਇਮਾਰਤਾਂ ਨੂੰ, ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ, ਗੱਡੀਆਂ ਫੂਕ ਦਿੱਤੀਆਂ ਗਈਆਂ ਤੇ ਲੋਕਾਂ ਦੇ ਗੁੱਸੇ ਅੱਗੇ ਸਰਕਾਰ ਨੇ ਵੀ ਫਿਰ ਸੋਨਮ ਵਾਂਗਚੁਕ ਦੇ ਉੱਪਰ NSA ਲਗਾ ਕੇ ਬਿਨਾਂ ਦੋਸ਼ ਤੈਅ ਹੋਏ ਸਿੱਧਾ ਜਾ ਕੇ ਜੇਲ੍ਹ ਦੇ ਵਿੱਚ ਡੱਕ ਦਿੱਤਾ। ਅੰਤ ਦੇ ਵਿੱਚ ਗੱਲ ਇਹ ਹੋ ਗਈ ਵੀ ਜਿਹੜਾ ਵੀ ਬੰਦਾ ਆਪਣੀ ਸਟੇਟ ਦੀ, ਆਪਣੇ ਲੋਕਾਂ ਦੀ, ਆਪਣੀ ਬੋਲੀ ਦੀ, ਆਪਣੀ ਭਾਸ਼ਾ ਦੀ ਗੱਲ ਕਰਦਾ, ਆਪਣੀ ਜ਼ਮੀਨਾਂ ਦੀ ਗੱਲ ਕਰਦਾ, ਉਹ ਬੰਦਿਆਂ ਦੇ ਨਾਲ ਹਮੇਸ਼ਾ ਹੀ ਸਰਕਾਰਾਂ ਇੱਦਾਂ ਕਰਦੀਆਂ ਨੇ। ਬੰਦੀ ਸਿੰਘਾਂ ਦੇ ਨਾਲ ਇੱਦਾਂ ਹੀ ਹੋਇਆ। ਹੋਰ ਕਈ ਸ਼ਖਸੀਅਤਾਂ ਨੇ ਜਿਨ੍ਹਾਂ ਨੂੰ ਬਿਨਾਂ ਦੋਸ਼ ਤੈਅ ਕੀਤੇ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਗਿਆ ਤੇ ਕਈ ਕਈ ਸਾਲ ਹੋ ਗਏ ਜੇਲ੍ਹਾਂ ਦੇ ਵਿੱਚੋਂ ਬਾਹਰ ਹੀ ਨਹੀਂ ਆ ਰਹੇ। ਸੋ ਅਗਰ ਆਪਣੀ ਸਟੇਟ ਦੇ ਲਈ, ਆਪਣੇ ਲੋਕਾਂ ਦੇ ਲਈ ਗੱਲ ਕਰਨਾ ਇੱਕ ਜੇਲ੍ਹ ਆ, ਤਾਂ ਫਿਰ ਉਹ ਲੋਕ ਹੁਣ ਡਰ ਕੱਢ ਕੇ ਹੀ ਗੱਲ ਕਰਦੇ ਨੇ। ਕੀ ਇਹ ਜੋ ਕੁਝ ਗੌਰਮੈਂਟ ਕਰ ਰਹੀ ਆ, ਜੋ ਕੁਝ ਸੋਨਮ ਵਾਂਗਚੁਕ ਦੇ ਨਾਲ ਹੋਇਆ, ਉਹ ਸਹੀ ਆ? ਤੁਹਾਡੀ ਨਜ਼ਰਾਂ ਦੇ ਵਿੱਚ ਸੋਨਮ ਵਾਂਗਚੁਕ ਕੀ ਦੇਸ਼ ਦਾ ਗੱਦਾਰ ਆ ਜਾਂ ਇੱਕ ਸੱਚਾ ਦੇਸ਼ ਭਗਤ ਆ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜਾ ਕੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਹੋਰ ਵਧੀਆ ਜਾਣਕਾਰੀ ਲੈ ਕੇ।